ਜ਼ਿਆਦਾ ਨੁਕਸਾਨ ਹੋ ਗਿਆ, ਜ਼ਿਆਦਾ ਹੀ ਹੋ ਗਿਆ, ਜ਼ਿਆਦਾ ਹੀ। ਅੱਠ ਦਸ ਖੇਤ ਸਾਡੇ ਤਾਂ ਖਰਾਬ ਹੋ ਗਏ, ਸਾਰੇ ਲੋਹੇ ਹੋ ਗਏ ਸਾਰੇ।
ਅੱਗ ਲੱਗਣ ਦਾ ਕਾਰਨ ਕਿਸ
ਕਾਰਨ ਅੱਗ ਲੱਗਣ ਦਾ ਕਾਰਨ ਹੋਇਆ।
ਅੱਛਾ ਜੀ। ਇਹ ਕਣਕ ਸਾਰੇ ਖੇਤਾਂ 'ਚ ਭਰੀ ਸੀ, ਕਿੰਨੀ ਕੁ ਸੀ?
ਕਰਕੇ ਤਾਰ ਟੱਚ ਹੋ ਗਏ ਵਾ, ਉਹਨਾਂ ਚਗਿਆੜੇ ਪੈ ਗਿਆ ਸਿੱਧੇ, ਅੱਗ ਮੱਚ ਗਈ ਤਾਂ ਗਾਹਾਂ ਤੇ ਗਾਹਾਂ।
ਤੁਹਾਡਾ ਨੁਕਸਾਨ ਕਿੰਨਾ ਹੈ ਕਣਕ
ਸਾਢੇ ਅੱਠ ਖੇਤ ਹੋ ਗਏ।
ਹੋਰ ਇਸ
ਇੱਕੋ ਥਾਂ ਸੀਗੇ, ਇੱਕੋ ਥਾਂ ਅੱਗ ਇਕੱਠੇ ਜਾ ਗਏ। ਸਾਡੇ ਅੱਠ ਖੇਤ ਪੂਰੇ ਦੇ ਪੂਰੇ ਹਨ। ਹੋਰ ਹੈਗੇ, ਹੋਰ ਆ- ਪਿੱਛੇ ਆ, ਉਹ ਮਗਰ ਆ, ਇਧਰੋਂ ਮੋਹਰੇ ਹੋ ਰਿਹਾ। ਪ੍ਰਸ਼ਾਸਨ ਤੋਂ ਤਾਂ ਮੰਗ ਇਹ ਕਰਦੇ ਵੀ ਸਾਨੂੰ ਹੁਣ ਜੋ ਖਰਚ ਪਾਣੀ ਉਹ ਮਿਲਣਾ ਚਾਹੀਦਾ ਸਾਰਾ। ਜ਼ਿਆਦਾ ਨੁਕਸਾਨ ਹੋ ਗਿਆ, ਜ਼ਿਆਦਾ ਹੀ ਹੋ ਗਿਆ, ਜ਼ਿਆਦਾ ਹੀ। ਅੱਠ ਦਸ ਖੇਤ ਸਾਡੇ ਤਾਂ ਖਰਾਬ ਹੋ ਗਏ, ਸਾਰੇ ਲੋਹੇ ਹੋ ਗਏ ਸਾਰੇ।
ਅੱਗ ਲੱਗਣ ਦਾ ਕਾਰਨ ਕਿਸ
ਕਾਰਨ ਅੱਗ ਲੱਗਣ ਦਾ ਕਾਰਨ ਸਿੱਧਾ ਹੀ।
ਅੱਛਾ ਜੀ। ਇਹ ਕਣਕ ਸਾਰੇ ਖੇਤਾਂ 'ਚ ਭਰੀ ਸੀ, ਕਿੰਨੀ ਕੁ ਸੀ?
ਉਹ ਕਰਕੇ ਤਾਰ ਟੱਚ ਹੋ ਗਏ ਵਾ, ਉਹਨਾਂ ਚਗਿਆੜੇ ਪੈ ਗਿਆ ਸਿੱਧੇ, ਅੱਗ ਮੱਚ ਗਈ ਤਾਂ ਗਾਹਾਂ ਤੇ ਗਾਹਾਂ।
ਤੁਹਾਡਾ ਨੁਕਸਾਨ ਕਿੰਨਾ ਹੈ ਕਣਕ?
ਸਾਢੇ ਅੱਠ ਖੇਤ ਹੋ ਗਏ।
ਹੋਰ ਇਸ
ਇੱਕੋ ਥਾਂ ਸੀਗੇ, ਇੱਕੋ ਥਾਂ ਅੱਗ ਇਕੱਠੇ ਜਾ ਗਏ। ਸਾਡੇ ਅੱਠ ਖੇਤ ਪੂਰੇ ਦੇ ਪੂਰੇ ਹਨ। ਹੋਰ ਹੈਗੇ, ਹੋਰ ਆ- ਪਿੱਛੇ ਆ, ਉਹ ਮਗਰ ਆ, ਇਧਰੋਂ ਮੋਹਰੇ ਹੋ ਰਿਹਾ। ਪ੍ਰਸ਼ਾਸਨ ਤੋਂ ਤਾਂ ਮੰਗ ਇਹ ਕਰਦੇ ਵੀ ਸਾਨੂੰ ਹੁਣ ਜੋ ਖਰਚ ਪਾਣੀ ਉਹ ਮਿਲਣਾ ਚਾਹੀਦਾ ਸਾਰਾ। ਜ਼ਿਆਦਾ ਨੁਕਸਾਨ ਹੋ ਗਿਆ, ਜ਼ਿਆਦਾ ਹੀ ਹੋ ਗਿਆ, ਜ਼ਿਆਦਾ ਹੀ। ਅੱਠ ਦਸ ਖੇਤ ਸਾਡੇ ਤਾਂ ਖਰਾਬ ਹੋ ਗਏ, ਸਾਰੇ ਲੋਹੇ ਹੋ ਗਏ ਸਾਰੇ।
ਅੱਗ ਲੱਗਣ ਦਾ ਕਾਰਨ ਕਿਸ
ਕਾਰਨ ਅੱਗ ਲੱਗਣ ਦਾ ਕਾਰਨ ਹੋਇਆ ਜੀ ਸਿੱਧਾ ਹੀ।
ਅੱਛਾ ਜੀ। ਇਹ ਕਣਕ ਸਾਰੇ ਖੇਤਾਂ 'ਚ ਭਰੀ ਸੀ, ਕਿੰਨੀ ਕੁ ਸੀ?
ਉਹ ਕਰਕੇ ਤਾਰ ਟੱਚ ਹੋ ਗਏ ਵਾ, ਉਹਨਾਂ ਚਗਿਆੜੇ ਪੈ ਗਿਆ ਸਿੱਧੇ, ਅੱਗ ਮੱਚ ਗਈ ਤਾਂ ਗਾਹਾਂ ਤੇ ਗਾਹਾਂ।
ਤੁਹਾਡਾ ਨੁਕਸਾਨ ਕਿੰਨਾ ਹੈ ਕਣਕ?
ਸਾਢੇ ਅੱਠ ਖੇਤ ਹੋ ਗਏ।
ਹੋਰ ਇਸ
ਇੱਕੋ ਥਾਂ ਸੀਗੇ, ਇੱਕੋ ਥਾਂ ਅੱਗ ਇਕੱਠੇ ਜਾ ਗਏ। ਸਾਡੇ ਅੱਠ ਖੇਤ ਪੂਰੇ ਦੇ ਪੂਰੇ ਹਨ। ਹੋਰ ਹੈਗੇ, ਹੋਰ ਆ- ਪਿੱਛੇ ਆ, ਉਹ ਮਗਰ ਆ, ਇਧਰੋਂ ਮੋਹਰੇ ਹੋ ਰਿਹਾ। ਪ੍ਰਸ਼ਾਸਨ ਤੋਂ ਤਾਂ ਮੰਗ ਇਹ ਕਰਦੇ ਵੀ ਸਾਨੂੰ ਹੁਣ ਜੋ ਖਰਚ ਪਾਣੀ ਉਹ ਮਿਲਣਾ ਚਾਹੀਦਾ ਸਾਰਾ।